ਸਤਿ ਸ਼੍ਰੀ ਅਕਾਲ ਜੀ, ਨਮਸਤੇ, ਨਮਸਕਾਰ। ਤੁਹਾਡੇ ਅੰਦਰਲਾ ਜਲ ਤੇ ਬਾਹਰਲਾ ਜਲ ਕਿਵੇਂ ਇੱਕ ਹੈ ਤੇ ਇਹ ਇੱਕ ਦੂਜੇ ਨੂੰ ਕਿਵੇਂ ਪੁਕਾਰਨਗੇ ਤੇ ਉਹ ਜਦੋਂ ਮਿਲ ਜਾਣਗੇ ਤਾਂ ਉਸ ਸਮੇਂ ਬਾਰਿਸ਼ ਹੋਵੇਗੀ। ਯਾਨੀ ਕਿ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਮਿਲਣਾ ਹੈ, ਇਹ ਦੱਸਿਆ ਗਿਆ ਹੈ ਇੱਕ ਕਿਤਾਬ ਦੇ ਵਿੱਚ, ਜਿਸ ਦੀ ਕੀਮਤ ਹੈ ਪੰਦਰਾਂ ਕਰੋੜ ਰੁਪਏ। ਗਿਆਨ ਦੀ ਪ੍ਰਾਪਤੀ ਵਾਲੀ ਇਹ ਕਿਤਾਬ ਜਿਸ ਦਾ ਨਾਮ ਹੈ ਮੈਂ, ਇਹ ਸਿਰਫ ਤੇ ਸਿਰਫ ਕੁਝ ਕੇਂਦਰਾਂ ਤੇ, ਮਤਲਬ ਇੱਕ ਸੈਂਟਰ ਬਣਾ ਕੇ ਇਹ ਰੱਖਣਗੇ, ਉੱਥੇ ਹੀ ਮਿਲਿਆ ਕਰੇਗੀ। ਉੱਥੇ ਸੁਣ ਵੀ ਸਕਦਾ ਅਗਲਾ ਤੇ ਪੜ੍ਹ ਵੀ ਸਕਦਾ। ਕਿਤਾਬ ਦੀ ਗੱਲ ਤਾਂ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਗੱਲ ਕਰਦੇ ਹਾਂ ਪਾਕਿਸਤਾਨ ਦੇ ਲਾਹੌਰ ਬੁੱਕ ਫੈਸਟ ਦੀ। ਉੱਥੇ ਵੀ ਇੱਕ ਕਿਤਾਬਾਂ ਦਾ ਮੇਲਾ ਲੱਗਿਆ ਸੀ, ਜੋ ਕਿ Biryani ਮੇਲਾ ਹੋ ਕੇ ਨਿਬੜਿਆ ਸੀ, ਕਿਉਂਕਿ ਕਾਫੀ ਜ਼ਿਆਦਾ ਖਬਰਾਂ ਆਈਆਂ ਸੀ ਵੀ ਕਿਤਾਬਾਂ ਵਾਲੇ ਮੇਲੇ ਦੇ ਵਿੱਚ Biryani ਬਾਰਾਂ ਸੌ ਵਿਕ ਗਈ, ਸ਼ੌਰਮਾ ਅੱਠ ਸੌ ਪਲੇਟਾਂ ਵਿਕ ਗਈਆਂ ਤੇ ਕਿਤਾਬਾਂ ਸਿਰਫ ਪੈਂਤੀ ਹੀ ਵਿਕੀਆਂ। ਬਾਅਦ ਦੇ ਵਿੱਚ ਭਾਵੇਂ ਇਸ ਖਬਰ ਦਾ ਖੰਡਨ ਕਰਤਾ ਸੀ, ਪਰ ਇਹ ਖਬਰ ਦੁਬਾਰਾ ਤੋਂ ਫੇਰ ਹਾਈਲਾਈਟ ਹੋਣੀ ਸ਼ੁਰੂ ਹੋ ਗਈ। ਕੁਝ ਕੁ ਯੂਟਿਊਬਰਾਂ ਨੇ ਤੇ ਇੰਸਟਾਗ੍ਰਾਮਰਾਂ ਨੇ ਇਸ ਤੇ ਦੁਬਾਰਾ ਤੋਂ ਰੀਲਜ਼ ਵਗੈਰਾ ਬਣਾਉਣੀਆਂ ਸਟਾਰਟ ਕਰਤੀਆਂ। ਇਹ ਕਰਨਗੇ ਇੰਡੀਆ ਦਾ ਮੁਕਾਬਲਾ, ਜਿਨ੍ਹਾਂ ਨੂੰ ਖਾਣ ਤੋਂ ਫੁਰਸਤ ਨਹੀਂ ਤੇ ਗਿਆਨ ਦੀ ਉਹਨਾਂ ਨੂੰ ਜ਼ਰੂਰਤ ਨਹੀਂ। ਇੱਕ ਨਾ ਪਾਕਿਸਤਾਨ ਦੇ ਵਿੱਚ ਰੀਲ ਕਾਫੀ ਜ਼ਿਆਦਾ ਮਸ਼ਹੂਰ ਹੈ ਕਿ ਜਿਹੜੇ ਬੰਦੇ ਨੇ ਗਧੇ ਦੀ Biryani ਖਾ ਲਈ, ਉਹਦੇ ਚੋਂ ਅਕਲ ਤਾਂ ਨਿਕਲ ਸਕਦੀ ਹੈ ਪਰ ਗਧਾ ਨਹੀਂ। ਇੱਕ ਸ਼ਹਿਰ ਹੈ ਤਰਨੌਲ, ਉੱਥੇ ਗਧੇ ਪਕੜੇ ਗਏ ਸੀ, ਮਤਲਬ ਰੈਕਟ ਫੜਿਆ ਗਿਆ ਸੀ, ਜਿੱਥੇ ਗਧਾ Biryani ਹੋਟਲਾਂ ਦੇ ਵਿੱਚ ਸਰਵ ਹੁੰਦੀ ਸੀ।
क्या आप लोग सोच सकते हैं कि नौ सौ मन गधों का गोश्त जो है वो बरामद हुआ है तरनौल से, और इर्द गिर्द जो इतने बड़े बड़े वहाँ पे रेस्टोरेंट्स हैं, और किस किस ने गधा पुलाव और गधा शनवारी और खोते की Biryani <laughs> खाई होगी। तो अजीब लोग होते जा रहे हैं कि जो आप खाते हैं जाहिर है फिर आप वैसे होते जाते हैं। तो गधा फिर भी बेटर साउंड करता है, खोता Biryani, उफ, सोचे किस किस ने खाया होगा। पहले लाहौर में था, अब इस्लामाबाद में, अब देखते हैं कहाँ कहाँ खोतों का गोश्त।
ਤੇ ਜਿਨ੍ਹਾਂ ਦੇ ਅੰਦਰ ਉਹ ਚਲੀ ਗਈ Biryani, ਤੇ ਉਹ ਫਿਰ ਕਿਤਾਬਾਂ ਵੱਲ ਨਹੀਂ ਜਾਣਗੇ, ਉਹ ਖਾਣੇ ਵੱਲ ਹੀ ਜਾਣਗੇ, Biryani ਵੱਲ ਹੀ ਜਾਣਗੇ। ਇਸ ਕਰਕੇ ਉੱਥੇ ਕਿਤਾਬਾਂ ਦੇ ਮੇਲਿਆਂ ਦੀ ਲੋੜ ਨਹੀਂ, Biryani ਵਗੈਰਾ ਹੀ ਚੱਲਦੀ ਹੈ। ਤੇ ਉੱਥੋਂ ਦੇ ਜਿਹੜੇ ਪੋਲੀਟੀਸ਼ਨ ਹੈ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਤੇ ਉਹ ਵੀ ਆਪਣੀਆਂ ਵੋਟਾਂ ਵੇਲੇ ਵੋਟਾਂ ਲੈਣ ਦੇ ਲਈ Biryani ਦੇ ਹੀ ਲੰਗਰ ਲਾਉਂਦੇ ਆ।
ਤੁਸੀਂ ਪਿੱਛੇ ਵੀ ਦੇਖ ਪਹਿਲਾਂ ਵੀ ਦੇਖਿਆ ਹੋਊਗਾ, ਪਿਛਲੀਆਂ ਚੋਣਾਂ ਦੇ ਵਿੱਚ ਬਹੁਤ ਜ਼ਿਆਦਾ Biryani ਵੰਡੀ ਗਈ ਸੀ ਤੇ ਲੋਕ Biryani ਪਿੱਛੇ ਲੜਦੇ ਦੇਖੇ ਗਏ ਸੀ। ਇਹ ਹਾਲ ਹੈ ਪਾਕਿਸਤਾਨ ਦਾ। ਤੇ ਆਪਣੇ ਪਟਨਾ ਦੇ ਵਿੱਚ ਇੱਕ ਬੁੱਕ ਫੇਅਰ ਹੋਇਆ ਤੇ ਉੱਥੇ ਪੰਦਰਾਂ ਕਰੋੜ ਦੀ ਕਿਤਾਬ ਪਹੁੰਚੀ ਹੈ, ਜਿਸ ਦੀਆਂ ਹਜੇ ਤਿੰਨ ਹੀ ਕਾਪੀਆਂ ਮਤਲਬ ਮੌਜੂਦ ਹੈ। ਇਸ ਦੇ ਲੇਖਕ ਰਤਨੇਸ਼ਵਰ ਨੇ ਦੱਸਿਆ, ਚਾਰ ਸੌ ਅੱਠ ਪੰਨਿਆਂ ਦੀ ਇਸ ਕਿਤਾਬ ਦੇ ਵਿੱਚ ਗਿਆਨ ਦੀ ਪਰਮ ਅਵਸਥਾ ਦਾ ਅਵਿਸ਼ਕਾਰ ਹੈ। ਯਾਨੀ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਸੇ ਨੂੰ ਗਿਆਨ ਦੀ ਪ੍ਰਾਪਤੀ ਹੋ ਗਈ, ਜਦੋਂ ਉਹ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਉਸ ਅਵਸਥਾ ਦਾ ਵਰਣਨ ਹੈ, ਉਸ ਅਵਸਥਾ ਬਾਰੇ ਦੱਸਿਆ ਗਿਆ ਹੈ। ਤੇ ਉਹ ਅਵਸਥਾ ਇੱਕ ਸਪੈਸ਼ਲ ਬ੍ਰਹਮ ਮਹੂਰਤ ਦੇ ਵਿੱਚ ਇਹਨਾਂ ਨੂੰ ਪ੍ਰਾਪਤ ਹੋਈ ਸੀ ਜਦੋਂ ਇਹ ਕਿਤਾਬ ਲਿਖੀ ਗਈ ਹੈ। ਛੇ ਤੇ ਸੱਤ ਸਤੰਬਰ ਦੋ ਹਜ਼ਾਰ ਛੇ ਨੂੰ ਤਿੰਨ ਘੰਟੇ ਚੌਵੀ ਮਿੰਟ ਦੇ ਵਿੱਚ ਇਸ ਕਿਤਾਬ ਦਾ ਅਵਿਸ਼ਕਾਰ ਸਮਝ ਲਓ ਇਹਨਾਂ ਨੇ ਕੀਤਾ ਹੈ। ਤੇ ਬਹੁਤ ਜ਼ਿਆਦਾ ਅੱਜ ਕੱਲ੍ਹ ਇਹ ਨਿਊਜ਼ ਵਾਇਰਲ ਹੈ ਸਾਰੇ ਇੰਡੀਆ 'ਚ, ਸਾਰੇ ਚੈਨਲਾਂ ਤੇ। ਪਟਨਾ ਦੇ ਜਿਹੜਾ ਬੁੱਕ ਫੇਅਰ ਹੈ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਚਰਚਾ ਹੈ ਤੇ ਲੋਕ ਉੱਥੇ ਕਿਤਾਬਾਂ ਵਗੈਰਾ ਖਰੀਦ ਵੀ ਰਹੇ ਹੈ ਡਿਸਕਾਊਂਟਡ ਰੇਟ ਰੇਟਾਂ ਤੇ। ਇਹੀ ਚੀਜ਼ ਪਾਕਿਸਤਾਨ ਵਾਲੇ ਵੀ ਕਰਦੇ ਹੁੰਦੇ ਆ ਵੀ ਉੱਥੇ ਬੁੱਕ ਫੇਅਰ ਵਗੈਰਾ ਲਗਾਉਂਦੇ ਆ ਤੇ ਉਹਨਾਂ ਦਾ ਹਾਲ ਇਹ ਹੁੰਦਾ ਵੀ ਲੋਕ ਜਾਂਦੇ ਤਾਂ ਬੁੱਕ ਫੇਅਰ ਦੇਖਣਾ ਹੈ, ਪਰ ਉਹ ਫੂਡ ਫੇਅਰ ਬਣ ਕੇ, ਫੂਡ ਫੈਸਟ ਬਣ ਕੇ ਨਿਬੜ ਜਾਂਦਾ ਹੈ, ਯਾਨੀ ਕਿ ਖਾ ਪੀ ਕੇ ਮੁੜ ਆਉਂਦੇ ਆ। ਇੱਦਾਂ ਹੀ ਕੁਛ ਯੂਟਿਊਬਰ ਹੈ ਪੰਜਾਬੀ ਉੱਥੇ, ਉਹਨਾਂ ਨੇ ਹੁਣ ਜ਼ੋਰ ਲਗਾਇਆ ਹੋਇਆ ਵੀ ਅਸੀਂ ਪੰਜਾਬੀ ਨੂੰ ਪ੍ਰਫੁੱਲਤ ਕਰਨਾ ਹੈ, ਉਹਦੇ ਬਾਬਤ ਅਸੀਂ ਕੋਈ ਕੰਮ ਕਰ ਰਹੇ ਹਾਂ। ਮੈਨੂੰ ਲੱਗਦਾ ਉਹਨਾਂ ਦੇ ਇਹ ਪੰਜਾਬੀ ਬਾਬਤ ਲੈਂਗੁਏਜ ਦੇ ਲਾਏ ਹੋਏ ਮੇਲੇ ਜੇ ਉਹ ਲਗਾਉਣਗੇ ਜਾਂ ਕੋਈ ਪ੍ਰੋਗਰਾਮ ਕਰਵਾਉਣਗੇ, ਉਹ ਵੀ ਕਿਤੇ ਖਾਣ ਪੀਣ ਵਾਲਾ ਮੇਲਾ ਬਣ ਕੇ ਹੀ ਨਾ ਨਿਬੜ ਜੇ। ਮੈਨੂੰ ਨਹੀਂ ਲੱਗਦਾ ਵੀ ਪਾਕਿਸਤਾਨੀਆਂ ਨੂੰ ਸਿੱਖਿਆ ਨਾਲ ਕੋਈ ਬਹੁਤਾ ਲਗਾਵ ਹੈ, ਕਿਉਂਕਿ ਉਹਨਾਂ ਦਾ ਟ੍ਰੈਡੀਸ਼ਨ ਹੀ ਇੱਦਾਂ ਦਾ ਬਣ ਗਿਆ ਕਿ ਪੰਜਾਬੀ ਦੂਸਰੀ ਲੈਂਗੁਏਜ ਨਹੀਂ ਉਹ ਤਾਂ ਪੜ੍ਹਦੇ, ਆਮ ਕਿਤਾਬਾਂ ਨਹੀਂ ਪੜ੍ਹਦੇ, ਸਪੈਸ਼ਲ ਪੰਜਾਬੀ ਸਿੱਖਣੀ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਦੇ ਲਈ ਉਹਨਾਂ ਦਾ ਪਹਿਲਾਂ ਦਿਮਾਗ ਸੈੱਟ ਕਰੋ, ਫਿਰ ਉਹਨਾਂ ਨੂੰ ਪੰਜਾਬੀ ਪੜ੍ਹਾਇਓ। ਮੇਰੀ ਤਾਂ ਇਹੀ ਰਿਕੁਐਸਟ ਹੈ। ਬਾਕੀ ਚਲੋ ਜੇ ਕੋਈ ਜ਼ੋਰ ਲਾਉਂਦਾ ਹੈ, ਪੰਜਾਬੀ ਨੂੰ ਪ੍ਰਫੁੱਲਤ ਕਰਦਾ ਹੈ, ਆਪਣੀ ਮਾਂ ਜ਼ੁਬਾਨ ਹੈ, ਕਹਿੰਦੇ ਹੁੰਦੇ ਆ ਮਦਰ ਲੈਂਗੁਏਜ ਹੈ, ਮਦਰ ਟੰਗ ਹੈ, ਤੇ ਪ੍ਰਫੁੱਲਤ ਹੋਣੀ ਚਾਹੀਦੀ ਹੈ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਿਬੜਦਾ ਹੈ, ਕਿ ਉਹ ਕਹਾਵਤ ਸੱਚ ਹੋ ਜਾਊਗੀ ਵੀ ਜਿਸ ਨੇ ਇੱਕ ਵਾਰੀ ਗਧਾ ਖਾ ਲਿਆ ਤੇ ਉਸ ਦੇ ਵਿੱਚੋਂ ਅਕਲ ਤਾਂ ਨਿਕਲ ਸਕਦੀ ਹੈ ਪਰ ਗਧਾ ਨਹੀਂ। ਸੋ ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ੍ਰੀ ਅਕਾਲ, ਨਮਸਤੇ, ਨਮਸਕਾਰ।